ਪੰਜ ਸੌ ਪੰਚਾਇਤ ਘਰ ਬਿਲਕੁਲ ਮਾਡਰਨ, ਸ਼ਾਨਦਾਰ, ਜਿਹਦੇ ਵਿੱਚ ਕਾਨਫਰੰਸ ਰੂਮ ਵੀ ਹੈ, ਬਹਿ ਕੇ ਤੁਸੀਂ ਸਾਰੇ ਡਿਸਕਸ ਕਰ ਸਕਦੇ ਹੋ ਵਿਸਥਾਰ ਨਾਲ। ਸਰਪੰਚ ਦਾ ਆਪਣਾ ਰੂਮ ਹੈ, ਨਾਲ ਡਿਜੀਟਲ ਰੂਮ ਹੈ, ਕੰਪਿਊਟਰ ਵੀ ਲੱਗੇ ਹੋਏ ਨੇ ਤੇ ਤੁਸੀਂ ਪੂਰੀ ਦੁਨੀਆ ਦੀ ਜਾਣਕਾਰੀ ਆਪਣੇ ਪਿੰਡ ਦੀ ਪੰਚਾਇਤ ਲੈ ਸਕਦੀ ਹੈ ਕਿ ਦੁਨੀਆ 'ਚ ਕੀ ਹੋ ਰਿਹਾ ਹੈ ਤੇ ਆਪਾਂ ਕਿੱਥੇ ਖੜੇ ਹਾਂ, ਆਪਾਂ ਕੀ ਕਰ ਸਕਦੇ ਹਾਂ ਹੋਰ। ਸੋ ਬੜੇ ਮਾਡਰਨ ਪੰਚਾਇਤ ਘਰ ਅੱਜ ਪੰਜ ਸੌ, ਉਹਨਾਂ ਦਾ ਇੱਕ ਮਾਡਲ ਵੀ ਪਿਆ, ਜੇ ਜਾਂਦੇ ਹੋਏ ਤੁਸੀਂ ਦੇਖ ਕੇ ਜਾਣਾ ਤਾਂ ਇੱਕ ਮਾਡਲ ਪਿਆ ਉਹਨਾਂ ਦਾ। ਅੱਜ ਤੁਸੀਂ ਜਿੰਨੇ ਤੁਸੀਂ ਇੱਥੇ ਹੋ, ਇੰਨੇ ਇਦੋਂ ਵੱਧ ਬਾਹਰ ਖੜੇ ਆ ਕਿਉਂਕਿ ਜਗ੍ਹਾ ਦੀ ਕਮੀ ਰਹਿ ਗਈ। ਤੇ ਜਿੰਨਾ ਪਿਆਰ ਤੁਸੀਂ ਕਰਦੇ ਹੋ ਹਰ ਰੋਜ਼, ਜਿਹੜੇ ਤਰੀਕੇ ਨਾਲ ਹਰ ਰੋਜ਼ ਮੈਂ ਜਾਨਾ, ਮੈਂ ਤਾਂ ਕਦੇ ਕਿਤੇ ਹੁੰਨਾ, ਕਦੇ ਕਿਤੇ ਹੁੰਨਾ, ਤੁਸੀਂ ਦੇਖਦੇ ਹੋਵੋਗੇ ਟੀਵੀ 'ਚ ਹਰ ਰੋਜ਼ ਰਸ਼ ਵੱਧਦਾ ਜਾਂਦਾ ਹੈ, ਹਰ ਰੋਜ਼ ਲੋਕਾਂ ਦਾ ਪਿਆਰ ਵੱਧਦਾ ਇਸ ਕਰਕੇ ਜਾਂਦਾ ਕਿ ਕੰਮ ਲੋਕਾਂ ਤੱਕ ਪਹੁੰਚਣ ਲੱਗ ਗਏ, ਸਕੂਲ ਰਿਜ਼ਲਟ ਦੇਣ ਲੱਗ ਗਏ, ਹਸਪਤਾਲ ਰਿਪੋਰਟਾਂ ਦੇਣ ਲੱਗ ਗਏ, ਬਿਜਲੀ ਨਜ਼ਾਰੇ ਦੇਣ ਲੱਗ ਗਈ, ਨਹਿਰਾਂ ਵਾਲਾ ਪਾਣੀ ਦੇਖ ਕੇ ਹੀ ਚੰਗਾ ਲੱਗਣ ਲੱਗ ਗਿਆ ਵੀ ਚਾਲੀ ਸਾਲ ਬਾਅਦ ਪਾਣੀ ਦੇਖਿਆ ਯਾਰ, ਕੱਸੀਆਂ 'ਚ ਪਾਣੀ ਹੈ। ਉਹਦੇ ਕਰਕੇ ਤੁਸੀਂ ਫਿਰ ਇੱਥੇ, ਅਸੀਂ ਕੋਈ ਤੁਹਾਨੂੰ ਦਿਹਾੜੀ ਤੇ ਨਹੀਂ ਲਿਆਂਦਾ, ਉਹਨਾਂ ਦੇ ਤਾਂ ਤੁਸੀਂ ਦਿਹਾੜੀ ਤੇ ਵੀ ਨਹੀਂ ਜਾਂਦੇ ਵੀ ਛੱਡ ਪਰੇ ਪਾਪ ਦੇ ਪੈਸੇ ਨੇ, ਛੱਡ ਪਰੇ, ਇਹਦੇ ਨਾਲੋਂ ਤਾਂ ਇੱਕ ਰੋਟੀ ਘੱਟ ਹੀ ਖਾ ਲਾਂਗੇ। ਸੋ ਤੁਹਾਡਾ ਜਿਹੜਾ ਇਹ ਪਿਆਰ ਹੈ ਇਹ ਸਾਨੂੰ ਥੱਕਣ ਨਹੀਂ ਦਿੰਦਾ। ਰੋਜ਼ ਤਿੰਨ ਤਿੰਨ ਚਾਰ ਚਾਰ ਪ੍ਰੋਗਰਾਮ ਹੁੰਦੇ ਨੇ। ਅਜੇ ਇੱਕ ਪ੍ਰੋਗਰਾਮ ਹਜੇ ਮੈਂ ਜਾ ਕੇ ਕਰਨਾ ਹੈ ਚੰਡੀਗੜ੍ਹ ਜਾ ਕੇ ਸ਼ਾਮ ਨੂੰ। ਉਹ ਦੂਜੀਆਂ ਪਾਰਟੀਆਂ ਵਾਲੇ ਵਿਹਲੇ ਬੈਠੇ ਨੇ, ਕਹਿੰਦੇ ਐਂ ਸਰਕਾਰ ਬਣ ਜੂਗੀ। ਐਂ ਕਿਵੇਂ ਬਣ ਜੂਗੀ? ਪਬਲਿਕ ਜਾਓਗੇ, ਲੋਕਾਂ ਦੀਆਂ ਸਮੱਸਿਆਵਾਂ, ਲੋਕਾਂ ਦੇ ਦੁੱਖ ਸੁੱਖ ਸੁਣੋਗੇ, ਫੇਰ ਤੋਂ ਤੋਂ ਬਾਅਦ ਲੋਕ ਤੇ ਤੁਹਾਡੇ ਆਉਣਗੇ। ਐਂ ਕਿਵੇਂ ਬਣ ਜੂਗੀ? ਕਹਿੰਦੇ ਨਹੀਂ ਸਾਡੀ ਵਾਰੀ ਹੈ, ਹੁਣ ਸਾਡੀ ਵਾਰੀ ਹੈ। ਐਂ ਕਿਵੇਂ ਵਾਰੀ ਹੈ ਤੁਹਾਡੀ? ਇਹ ਕੋਈ ਕੱਸੀ ਦੀ ਵਾਰੀ ਹੈ ਵੀ ਬਾਰਾਂ ਵੱਜ ਕੇ ਵੀਹ ਮਿੰਟ ਤੇ ਅਸੀਂ ਨਾਕਾ ਵੱਢਣਾ? ਐ ਨਹੀਂ ਵਾਰੀਆਂ ਆਉਂਦੀਆਂ। ਸੋ ਆਪਸ ਚ ਲੜੀ ਜਾਂਦੇ ਨੇ, ਮੈਂ ਬਣੂੰਗਾ, ਮੈਂ ਬਣੂੰਗਾ। ਉਹ ਇੱਕ ਕਹਾਵਤ ਹੈ, ਮੁੰਡੇ ਨੇ ਪੁੱਛਿਆ ਆਪਦੀ ਮਾਂ ਨੂੰ, ਕਹਿੰਦਾ ਬੇਬੇ ਜੇ ਆਪਣੇ ਪਿੰਡ ਵਾਲਾ ਨੰਬਰਦਾਰ ਮਰ ਜੇ ਕੌਣ ਬਣੂਗਾ ਫਿਰ? ਉਹ ਕਹਿੰਦੀ ਪੁੱਤ ਉਹਦਾ ਮੁੰਡਾ ਬਣੂਗਾ, ਵੱਡਾ ਮੁੰਡਾ ਬਣੂ ਉਹਦਾ। ਕਹਿੰਦਾ ਜੇ ਉਹ ਵੀ ਮਰ ਜੇ? ਕਹਿੰਦੀ ਫਿਰ ਫਿਰ ਤੂੰ ਛੋਟਾ ਮੁੰਡਾ ਬਣੂਗਾ। ਕਹਿੰਦਾ ਜੇ ਛੋਟਾ ਮੁੰਡਾ ਵੀ ਮਰ ਜੇ? ਉਹ ਕਹਿੰਦੀ ਪੁੱਤ ਭਾਵੇਂ ਸਾਰਾ ਪਿੰਡ ਮਰ ਜੇ ਤੇਰੀ ਵਾਰੀ ਨਹੀਂ ਆਉਣੀ।
ਹਨਾ, ਤੂੰ ਰਹਿਣ ਦੇ ਹਨਾ ਇਹਨਾਂ ਕੰਮਾਂ ਨੂੰ। ਸੋ ਉਹੀ ਹਾਲ ਇਹਨਾਂ ਦਾ, ਕਾਹਨੂੰ ਲੜੀ ਜਾਂਦੇ ਜੋ ਤੁਹਾਡੀ ਵਾਰੀ ਨਹੀਂ ਆਉਣੀ, ਐਵੇਂ ਵਾਰੀਆਂ ਪਿੱਛੇ ਲੜੀ ਜਾਂਦੇ ਹੋ। ਕਦੇ ਲੋਕਾਂ 'ਚ ਗਏ ਹੋ, ਦੁੱਖ ਸੁੱਖ ਪੁੱਛੇ ਹੋਣ? ਜਦੋਂ ਲੜਦੇ ਆ ਆਪਦੇ ਪਿੱਛੇ ਲੜਦੇ ਆ, ਆਪਦੀ ਕੁਰਸੀ ਪਿੱਛੇ ਲੜਦੇ ਆ, ਕਦੇ ਲੋਕਾਂ ਪਿੱਛੇ ਲੜਦੇ ਦੇਖਿਆ? ਲੋਕਾਂ ਪਿੱਛੇ ਨਹੀਂ ਲੜਦੇ। ਸੋ ਇਸ ਕਰਕੇ ਆਹ ਜਗ੍ਹਾ ਤਾਂ ਖਾਸ ਤੌਰ ਤੇ ਮੈਨੂੰ ਯਾਦ ਹੈ ਕਿ ਜਿਹੜੀਆਂ ਸਰਕਾਰਾਂ ਬਣਦੀਆਂ ਨੇ, ਮੈਂ ਤੁਹਾਨੂੰ ਅਕਸਰ ਕਹਿੰਦਾ ਰਿਹਾ, ਬੜੇ ਤੂਫਾਨ ਝੱਲਣੇ ਪੈਂਦੇ ਆ ਉਹਦੇ ਵਾਸਤੇ ਪਾਰਟੀਆਂ ਨੂੰ, ਹਨੇਰੀਆਂ ਝੱਖੜ ਝੱਲਣੇ ਪੈਂਦੇ ਆ। ਵਿਰੋਧੀ ਪਾਰਟੀਆਂ ਬਹੁਤ ਚਾਲਾਂ ਚੱਲਦੀਆਂ ਰਹਿੰਦੀਆਂ ਨੇ, ਪਾਰਟੀ ਨੂੰ ਖਤਮ ਕਰ ਦਿਓ, ਬੰਦੇ ਪੱਟ ਲਓ, ਆਹ ਕਰ ਲਓ, ਉਹ ਕਰ ਲਓ। ਐਸੇ ਪੈਲੇਸ 'ਚ ਇੱਥੇ ਮੈਂ ਐਮਪੀ ਦੇ ਤੌਰ ਤੇ ਆਇਆ ਸੀ, ਇੰਨੀ ਹਨੇਰੀ ਇੰਨਾ ਝੱਖੜ ਇੱਥੇ ਆਇਆ ਸੀ, ਆ ਸਾਰੇ ਆ ਜਿਹੜੇ ਟੀਨ ਦੇ ਲੱਗੇ ਟੁੱਟ ਗਏ। ਮੈਂ ਤੁਹਾਨੂੰ ਕੀ ਕਿਹਾ ਸੀ? ਇੱਥੇ ਹੀ ਖੜੇ ਰਹੋ, ਕੋਈ ਨਹੀਂ, ਛੋਟਾ ਮੋਟਾ ਤੂਫਾਨ ਹੈ, ਆਪਣੇ ਤੇ ਤੂਫਾਨ ਆਉਣਗੇ, ਲੰਘ ਜੂ, ਉਸ ਤੋਂ ਬਾਅਦ ਸੂਰਜ ਨਿਕਲੂ। ਉਹ ਦੇਖ ਲਓ ਹੁਣ ਸੂਰਜ ਨਿਕਲਿਆ ਪਿਆ ਆਪਣਾ। ਬਹੁਤ ਸਾਰੇ ਬੰਦੇ ਗਵਾਹ ਹੋਣਗੇ ਇੱਥੇ ਜਦੋਂ ਮੀਂਹ ਪਿਆ ਸੀ, ਆਪਾਂ ਇੱਥੇ ਹੀ ਖੜੇ ਰਹੇ ਸੀ, ਕਿਤੇ ਨਹੀਂ ਗਏ ਸੀ। ਆ ਜਾਂਦੀਆਂ ਸੀ ਵਿੱਚ ਹੀ ਰੁੜਦੀਆਂ ਸਾਰੀਆਂ ਪਲੇਟਾਂ ਪਲੂਟਾਂ ਜਿਹੀਆਂ ਵੀ, ਪਤਾ ਨਹੀਂ ਝੱਖੜ ਬਹੁਤ ਸੀ, ਥੋੜੇ ਚਿਰ ਚ ਲੰਘ ਗਿਆ, ਜਿਵੇਂ ਕਾਂਗਰਸ ਵਾਲਾ ਝੱਖੜ ਜਿਹਾ ਲੰਘ ਗਿਆ ਹੁਣ, ਹਨਾ। ਅਕਾਲੀਆਂ ਵਾਲਾ ਤਾਂ ਮਤਲਬ ਵਿਚਾਰਾ ਉਹੀ ਬਾਂਹ ਬਰੋਲਾ ਜਿਹਾ ਸੀ, ਉਹ ਤਾਂ ਉਹੀ ਖਿੰਡ ਖੰਡ ਗਈ ਹੈ, ਬਸ ਨਿਬੜ ਗਿਆ ਕੰਮ, ਹਨਾ। ਸੋ ਆਹ ਸੂਰਜ ਸੱਚ ਦਾ ਚੜਿਆ ਹੋਇਆ ਹੈ, ਇਹ ਤੁਹਾਡਾ ਸੂਰਜ ਹੈ, ਇਹ ਪਬਲਿਕ ਦਾ ਸੂਰਜ ਹੈ। ਇਹ ਉਹ ਸੂਰਜ ਹੈ ਜਿਹੜਾ ਕੰਮੀਆਂ ਦੇ ਵਿਹੜੇ ਵੀ ਮਗਦਾ ਹੈ, ਇਹ ਉਹ ਸੂਰਜ ਹੈ ਜਿਹੜਾ ਹਰ ਵਿਹੜੇ 'ਚ ਚਾਨਣ ਕਰਦਾ, ਸੱਚ ਦਾ ਚਾਨਣ ਕਰਦਾ, ਇਮਾਨਦਾਰੀ ਦਾ ਚਾਨਣ ਕਰਦਾ। ਸੋ ਅੱਜ ਇੱਥੇ ਆ ਕੇ ਮੈਨੂੰ ਚੰਗਾ ਲੱਗਿਆ ਕਿਉਂਕਿ ਇੱਕ ਇਤਿਹਾਸਕ ਧਰਤੀ ਹੈ, ਮੱਥਾ ਟੇਕ ਕੇ ਵੈਸੇ ਹੀ ਸਕੂਨ ਮਿਲ ਜਾਂਦਾ ਹੈ। ਦੂਜਾ ਤੁਹਾਡਾ ਪਿਆਰ ਜੋਸ਼ ਦੇਖ ਕੇ ਹੋਰ ਜ਼ਿਆਦਾ ਚੰਗਾ ਲੱਗਿਆ। ਤੇ ਐਸੇ ਤਰ੍ਹਾਂ ਲੋਕਾਂ ਤੱਕ ਆਪਣੀਆਂ ਸਕੀਮਾਂ ਪਹੁੰਚਾਉਂਦੇ ਰਹੋ। ਅਸੀਂ ਪਬਲਿਕ ਵੱਲ ਖਜ਼ਾਨਿਆਂ ਦੇ ਮੂੰਹ ਖੋਲੇ ਹੋਏ ਆ, ਭਾਵੇਂ ਉਹ ਸਕੂਲਾਂ ਦੇ ਰੂਪ 'ਚ, ਭਾਵੇਂ ਬਿਜਲੀ ਦੇ ਰੂਪ 'ਚ, ਭਾਵੇਂ ਸੜਕਾਂ ਦੇ ਰੂਪ 'ਚ, ਭਾਵੇਂ ਆਮ ਆਦਮੀ ਕਲੀਨਿਕ ਬਣਾਉਣੇ ਹੋਣ, ਜਿਹੜਾ ਵੀ ਮਰਜ਼ੀ ਵਿਕਾਸ ਦਾ ਕੰਮ ਕਰਨਾ ਹੋਵੇ, ਪੰਚਾਇਤ ਘਰਾਂ ਵਾਸਤੇ ਵੀ ਹੋਣ, ਅਸੀਂ ਆਪਣੇ ਵੱਲੋਂ ਕੋਈ ਕਮੀ ਨਹੀਂ ਛੱਡਾਂਗੇ, ਕਿਉਂਕਿ ਆਮ ਲੋਕਾਂ ਦੀ ਸਰਕਾਰ ਆਈ ਹੈ, ਲੀਡਰਾਂ ਦੀ ਸਰਕਾਰ ਨਹੀਂ ਹੈਗੀ। ਨਾ ਸਾਡਾ ਚਾਚਾ ਤਾਇਆ ਕੋਈ, ਨਾ ਕੋਈ ਸਾਡਾ ਦਾਦਾ ਪੜਦਾਦਾ ਕੋਈ ਮੰਤਰੀ ਸੀ ਵੀ ਸਾਨੂੰ ਮੰਤਰੀ ਬਣਨਾ ਹੀ ਪੈਣਾ, ਵੀ ਸਾਡਾ ਤਾਂ ਪਰਿਵਾਰ ਰਾਜਨੀਤਿਕ ਹੈ, ਸਾਨੂੰ ਤਾਂ ਬਣਨਾ ਹੀ ਪੈਣਾ। ਅਸੀਂ ਤਾਂ ਆਪਦੇ ਆਪਦੇ ਕੰਮ ਕਰਦੇ ਸੀ, ਇਹਨਾਂ ਦੀਆਂ ਕਰਤੂਤਾਂ ਚੰਗੀਆਂ ਨਹੀਂ ਸੀ, ਅਸੀਂ ਕਾਗਜ਼ ਭਰਤੇ ਤੇ ਲੋਕਾਂ ਨੇ ਵੋਟਾਂ ਪਾ ਕੇ ਸਾਨੂੰ ਅੱਗੇ ਲਿਆਂਦਾ। ਹੁਣ ਗਾਲਾਂ ਕੱਢੀ ਜਾਂਦੇ ਸਾਨੂੰ, ਕਹਿੰਦੇ ਕਿਉਂ ਇਹ ਕੌਣ ਆ ਗਏ, ਇਹ ਕਿੱਥੋਂ ਆ ਗਏ? ਅਸੀਂ ਕਿਹਾ ਵੀ ਇੱਥੋਂ ਹੀ ਆਏ ਹਾਂ, ਅਸੀਂ ਕਿਹੜਾ ਕਿਤੋਂ ਕੋਈ ਕਿਸੇ ਹੋਰ ਗ੍ਰਹਿ ਤੋਂ ਆਏ ਹਾਂ, ਇੱਥੇ ਹੀ ਹੁੰਦੇ ਸੀ, ਤੁਹਾਡੇ ਤੰਗ ਕੀਤੇ ਸਤਾਏ ਹੋਏ ਅੱਕੇ ਹੋਏ ਆਏ ਹਾਂ ਅਸੀਂ। ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ, ਬਹੁਤ ਵੱਡਾ ਸਾਥ ਦੇ ਰਹੇ ਹੋ। ਸਭ ਤੋਂ ਵੱਧ ਮੈਂ ਖੁਸ਼ੀ ਦੀ ਗੱਲ ਤੁਹਾਨੂੰ ਦੱਸਣ ਲੱਗਿਆ, ਸਭ ਤੋਂ ਪਹਿਲਾਂ ਸਾਨੂੰ ਫਤਿਹਗੜ੍ਹ ਸਾਹਿਬ ਦੀਆਂ ਲਗਭਗ ਸੱਤ ਸੌ ਪੰਚਾਇਤਾਂ ਨੇ ਲਿਖ ਕੇ ਦਿੱਤਾ ਵੀ ਅਸੀਂ ਜੀ ਆਪਣੇ ਪਿੰਡ ਨੂੰ ਸੰਭਾਲ ਲਿਆ, ਅਸੀਂ ਆਪਣੇ ਪਿੰਡ ਦੇ ਰਾਖੇ ਆਪ ਬਣਾਂਗੇ। ਸਭ ਤੋਂ ਪਹਿਲਾਂ ਫਤਿਹਗੜ੍ਹ ਸਾਹਿਬ ਦੀਆਂ ਪੰਚਾਇਤਾਂ ਨੇ, ਸੱਤ ਸੌ ਤੋਂ ਵੱਧ ਪੰਚਾਇਤਾਂ ਨੇ ਮਤੇ ਵੀ ਅਸੀਂ ਆਪਣੇ ਪਿੰਡਾਂ ਦੀ ਰਾਖੀ ਆਪ ਕਰਾਂਗੇ ਜੀ। ਅੱਜ ਵੱਡੇ ਵੱਡੇ ਤਸਕਰ ਫੜੇ ਜਾ ਰਹੇ ਨੇ, ਸਮਗਲਰ ਫੜੇ ਜਾ ਰਹੇ ਨੇ, ਉਹਨਾਂ ਦੀਆਂ ਉਹਨਾਂ ਦੀਆਂ ਜਿਹੜੀਆਂ ਪ੍ਰਾਪਰਟੀਆਂ ਨੇ, ਜਿਹੜੀਆਂ ਪਾਪ ਦੀਆਂ ਕਮਾਈਆਂ ਨੇ, ਜਿਹੜੀਆਂ ਉਹਨਾਂ ਨੇ ਮਹਿਲ ਉਸਾਰ ਲਏ ਜਾਂ ਵੱਡੇ ਵੱਡੇ ਬਿਲਡਿੰਗਾਂ ਬਣਾ ਲਈਆਂ, ਉਹਨਾਂ ਤੇ ਪੰਜੇ ਚੱਲ ਰਹੇ ਆ ਪੀਲੇ, ਢਾਹਿਆ ਜਾ ਰਿਹਾ, ਲੋਕਾਂ ਨੂੰ ਸਕੂਨ ਮਿਲ ਰਿਹਾ। ਸ਼ੁਕਰ ਹੈ ਸਾਡੀਆਂ ਅੱਖਾਂ ਸਾਹਮਣੇ ਪਾਪ ਦੀ ਕਮਾਈ ਜਿਹੜੀ ਹੈ ਢਹਿ ਢੇਰੀ ਹੋ ਰਹੀ ਹੈ। ਇੱਥੇ ਹੀ ਹੈ ਨਰਕ ਸੁਰਗ, ਹੋਰ ਕਿੱਥੇ ਹੈ ਜੀ? ਸੋ ਇਸ ਕਰਕੇ ਆ ਹੁਣ ਪਿੰਡਾਂ 'ਚ ਖਾਲਾਂ ਦਾ, ਕੱਸੀਆਂ ਦਾ, ਇਸ ਵਾਰ ਝੋਨਾ ਲਾਉਣ ਵੇਲੇ ਕੋਈ ਜਨਰੇਟਰ ਚਲਾਉਣ ਦੀ ਲੋੜ ਪਈ, ਜਨਰੇਟਰਾਂ ਦਾ ਡੀਜ਼ਲ ਹੀ ਬਚ ਗਿਆ। ਉਹ ਇੱਕ ਬਜ਼ੁਰਗ ਮੈਨੂੰ ਮਿਲਿਆ, ਮੈਂ ਇੱਥੇ ਆਇਆ ਸੀ ਉਦੋਂ ਲਿਬੜੇ, ਉਹ ਮੈਨੂੰ ਕਹਿੰਦਾ ਕਹਿੰਦਾ ਹੁਣ ਕਾਨੂੰਨ ਬਦਲ ਨਾ ਦੇਈਂ, ਮੈਂ ਤਾਂ ਜਨਰੇਟਰ ਵੇਚਤਾ। ਕਹਿੰਦਾ ਮੈਂ ਤਾਂ ਹੁਣ ਤਿੰਨ ਗੁਣਾ ਤੇ ਦੇਊ ਜੇ ਮੈਂ ਉਸੇ ਤੋਂ ਆਪਦਾ ਹੀ ਲੈਣਾ ਹੋਵੇ ਉਹ। ਮੈਂ ਕਿਹਾ ਨਹੀਂ ਨਹੀਂ ਬਦਲਦੇ ਨਹੀਂ, ਠੀਕ ਵੇਚਤਾ, ਵਧੀਆ ਵੇਚਤਾ। ਉਹ ਇੱਕ ਕਹਿੰਦਾ ਸਾਡੇ ਇੱਕ ਬਜ਼ੁਰਗ ਹੈ, ਉਹ ਆਥਣੇ ਮੋਟਰ ਤੇ ਜਾਂਦਾ ਸਾਈਕਲ ਲੈ ਕੇ, ਝੋਲਾ ਲੈ ਕੇ, ਤਿੰਨੇ ਗ੍ਰਿਪ ਕੱਢ ਲਿਆਉਂਦਾ ਵੀ ਰਾਤ ਨੂੰ ਕਿਤੇ ਆਟੋਮੈਟਿਕ ਹੀ ਨਾ ਚੱਲ ਜੇ, ਵੀ ਪਾਣੀ ਪਹਿਲਾਂ ਹੀ ਬਥੇਰਾ ਪਿਆ।
ਸੋ ਇਹ ਚੀਜ਼ਾਂ ਪਹਿਲਾਂ ਹੋ ਨਹੀਂ ਸਕਦੀਆਂ। ਉਹੀ ਬਿਜਲੀ ਹੈ, ਉਹੀ ਖੰਭੇ ਨੇ, ਉਹੀ ਜੈਂਪਰ ਨੇ, ਉਹੀ ਫਿਊਜ਼ ਨੇ, ਉਹੀ ਟਰਾਂਸਫਾਰਮਰ ਨੇ, ਉਹੀ ਗ੍ਰਿਡ ਨੇ। ਹੁਣ ਕਿਵੇਂ ਆਉਂਦੀ ਹੈ ਵੀ ਬਾਰਾਂ ਬਾਰਾਂ ਘੰਟੇ? ਨੀਅਤ ਸਾਫ਼ ਨਹੀਂ ਸੀ ਇਹਨਾਂ ਦੀ ਪਹਿਲਾਂ, ਪਤਾ ਹੀ ਨਹੀਂ ਸੀ ਇਹਨਾਂ ਨੂੰ ਵੀ ਕੀ ਹੁੰਦਾ ਇਹ। ਦੋ ਘੰਟੇ ਚਲੀ ਗਈ, ਡੇਢ ਘੰਟਾ ਕੱਟ ਲੱਗ ਗਿਆ, ਫੇਰ ਫੇਰ ਦੋ ਘੰਟੇ ਆ ਕੇ ਕਹਿੰਦੇ ਅੱਠ ਘੰਟੇ ਪੂਰੀ ਕਰਤੀ। ਉਹ ਜਿਹੜਾ ਡੇਢ ਘੰਟਾ ਬਿਜਲੀ ਲੱਗ ਗਿਆ, ਖਾਲ ਮਰ ਗਿਆ, ਉਹਦੇ ਨਾਲ ਨਾ ਕਿਆਰਾ ਲੱਗਿਆ, ਉਹ ਫੇਰ ਉਸੇ ਕਿਆਰੇ 'ਚ ਛੱਡਣਾ ਪਊਗਾ। ਇਹ ਪਤਾ ਹੀ ਨਹੀਂ ਸੀ ਉਹਨਾਂ ਨੂੰ। ਇਹ ਤਾਂ ਉਹਨੂੰ ਪਤਾ ਹੋਊਗਾ ਜਿਹਨੇ ਨੱਕੇ ਤੇ ਬਹਿ ਕੇ ਰਮਾਇਆ ਹੋਵੇ ਵਾਹਣ, ਰੌਣੀਆਂ ਕੀਤੀਆਂ ਹੋਣ ਜਿਹਨੇ, ਇਹ ਤਾਂ ਉਹਨੂੰ ਪਤਾ ਹੋਊਗਾ। ਇਹਨਾਂ ਨੂੰ ਕੀ ਪਤਾ ਹੋਣਾ? ਇਹਨਾਂ ਨੂੰ ਕੁਝ ਨਹੀਂ ਪਤਾ। ਇਹਨਾਂ ਦੇ ਤਾਂ ਨਹਿਰਾਂ ਮੁੱਕ ਜਾਂਦੀਆਂ ਇਹਨਾਂ ਦੇ ਖੇਤਾਂ 'ਚ, ਨਹਿਰ ਸਿੱਧੀ ਇਹਨਾਂ ਦੇ ਖੇਤ 'ਚ ਖਤਮ, ਵਿਚਾਲੇ ਕੋਈ ਮੋਗਾ ਨਹੀਂ, ਕੋਈ ਬੱਕਰੀ ਪਾਣੀ ਵੀ ਨਹੀਂ ਪੀ ਸਕਦੀ। ਇਹਨਾਂ ਨੂੰ ਕੀ ਪਤਾ ਮੋਗਿਆਂ ਦਾ ਕੀ ਹੁੰਦਾ, ਮੋਗਾ ਉੱਚਾ ਹੋ ਗਿਆ ਜੀ, ਮੋਗਾ ਨੀਵਾਂ ਹੋ ਗਿਆ ਜੀ, ਕੀ ਪਤਾ ਇਹਨਾਂ ਨੂੰ। ਆਹੀ ਫਰਕ ਹੈ ਬਸ ਆਪਣਾ ਕਿ ਆਪਾਂ ਧਰਤੀ ਨਾਲ ਜੁੜੇ ਹੋਏ ਆ, ਆਪਣੀਆਂ ਜੜਾਂ ਜਿਹੜੀਆਂ ਨੇ ਉਹ ਬੋਹੜ ਵਾਂਗੂ, ਪਿੱਪਲਾਂ ਵਾਂਗੂ ਧਰਤੀ ਨਾਲ ਜੁੜੀਆਂ ਹੋਈਆਂ ਨੇ। ਇਹ ਸਫੈਦੇ ਨੇ, ਇਹ ਗਮਲਿਆਂ ਵਾਲੇ ਬੂਟੇ ਨੇ, ਥੋੜੀ ਜਿਹੀ ਹਵਾ ਆਉਂਦੀ ਹੈ ਤੜਾਕ ਡਿੱਗ ਪੈਂਦੇ ਨੇ ਬਸ। ਬੋਹੜ ਦਾ, ਪਿੱਪਲ ਦਾ ਤੇ ਗਮਲਿਆਂ ਵਾਲਿਆਂ ਦਾ ਆਹ ਫਰਕ ਹੁੰਦਾ ਬਸ। ਦੋ ਦੋ ਸਾਲ ਪੁਰਾਣੇ, ਤਿੰਨ ਤਿੰਨ ਸੌ ਸਾਲ ਪੁਰਾਣੇ ਬੋਹੜ ਖੜੇ ਨੇ, ਪਤਾ ਨਹੀਂ ਕਿੰਨੇ ਉਹਨਾਂ ਨੇ ਤੂਫਾਨ ਝੱਲੇ ਹੋਣਗੇ। ਕਾਰਨ ਜੜਾਂ ਜੁੜੀਆਂ ਹੋਈਆਂ ਨੇ, ਜੜਾਂ। ਆ ਪਿੱਛੇ ਜਿਵੇਂ ਪਿੰਡ ਗਿਆ ਸੀ, ਤੁਸੀਂ ਵੀਡੀਓ ਦੇਖੀ, ਆਪਦੇ ਪਿੰਡ ਗਿਆ ਸੀ। ਪਿੰਡ ਮੈਂ ਸਾਰਿਆਂ ਨੂੰ ਜਾਣਦਾ, ਮੈਂ ਨਾਂ ਲੈ ਲੈ ਕੇ ਬੁਲਾਏ ਵੀ ਪ੍ਰਗਟ ਵੀ ਖੜਾ, ਟਹਿਲਾ ਖੜਾ, ਆ ਨੈਬਾ ਖੜਾ ਸਾਡੇ ਵਾਲਾ। ਉਹ ਕਹਿੰਦੇ ਯਾਰ ਤੂੰ ਸਾਨੂੰ ਜਾਣਦਾ ਹਜੇ? ਮੈਂ ਕਿਹਾ ਮੈਂ ਤੁਹਾਡੇ 'ਚ ਹੀ ਤਾਂ ਖੇਡਿਆ, ਤੁਹਾਡੇ 'ਚ ਰਿਹਾ, ਜੇ ਤੁਹਾਨੂੰ ਭੁੱਲ ਗਏ ਫਿਰ ਕੀ ਰਹਿ ਗਿਆ। ਸੋ ਆਪਣੀਆਂ ਜੜ੍ਹਾਂ ਕਦੇ ਨਹੀਂ ਭੁੱਲਣੀਆਂ, ਆਪਦੀ ਮਾਂ ਬੋਲੀ, ਆਪਦਾ ਵਿਰਸਾ ਕਦੇ ਨਹੀਂ ਭੁੱਲਣਾ ਚਾਹੀਦਾ। ਆਪਦੇ ਵਿਰਸਾ, ਸਾਡੀਆਂ ਕੁਰਬਾਨੀਆਂ ਗੁਰੂ ਸਾਹਿਬ ਦੀਆਂ, ਉਹ ਜਿਹੜੇ ਮੇਲੇ ਲੱਗਦੇ ਆ ਉਹ ਯਾਦ ਕਰਾਉਣ ਵਾਸਤੇ ਹੀ ਲੱਗਦੇ ਆ ਅਗਲੀਆਂ ਪੀੜ੍ਹੀਆਂ ਨੂੰ ਕਿ ਭਾਈ ਆਹ ਸਾਡੀਆਂ ਕੁਰਬਾਨੀਆਂ ਨੇ। ਸੋ ਆਪਣਾ ਵਿਰਸਾ ਵੀ ਯਾਦ ਰੱਖਣਾ, ਤਰੱਕੀ ਵੀ ਕਰਨੀ ਹੈ ਤੇ ਨਾਲ ਨਾਲ ਪੰਜਾਬ ਨੂੰ ਦੁਬਾਰੇ ਰੰਗਲਾ ਪੰਜਾਬ ਬਣਾਉਣਾ ਹੈ। ਪਚਵੰਜਾ ਹਜ਼ਾਰ ਨੌਕਰੀਆਂ ਦੇਤੀਆਂ ਜੀ ਸਰਕਾਰੀ, ਤੁਹਾਡੇ ਪਿੰਡਾਂ 'ਚ ਵੀ ਕਿਸੇ ਨਾ ਕਿਸੇ ਨੂੰ ਮਿਲੀਆਂ ਹੋਣੀਆਂ। ਪਚਵੰਜਾ ਹਜ਼ਾਰ, ਇੱਕ ਰੁਪਈਆ।